ਮਿਲਣ ਦਾ ਚਾਅ ਸਤਿਗੁਰ ਜੀ ਸਾਨੂੰ ਤੇਰੇ ਮਿਲਣ ਦਾ ਚਾਅ।
ਤੇਰੇ ਮਿਲਣ ਦਾ ਚਾਅ ਸਤਿਗੁਰ ਜੀ ਸਾਨੂੰ ਤੇਰੇ ਮਿਲਣ ਦਾ ਚਾਅ।
ਤੇਰੇ ਮਿਲਣ ਦਾ ਚਾਅ ਸਤਿਗੁਰ ਜੀ ਸਾਨੂੰ ਤੇਰੇ ਮਿਲਣ ਦਾ ਚਾਅ।
ਤੇਰੇ ਮਿਲਣ ਦਾ ਚਾਅ ਸਤਿਗੁਰ ਜੀ ਸਾਨੂੰ ਤੇਰੇ ਮਿਲਣ ਦਾ ਚਾਅ।
ਆਪੇ ਪਹਿਲਾਂ ਪ੍ਰੀਤਾਂ ਪਾਈਆਂ।
ਆਪੇ ਪਹਿਲਾਂ ਪ੍ਰੀਤਾਂ ਪਾਈਆਂ।
ਆਪੇ ਪਹਿਲਾਂ ਪ੍ਰੀਤਾਂ ਪਾਈਆਂ।
ਆਪੇ ਪਹਿਲਾਂ ਪ੍ਰੀਤਾਂ ਪਾਈਆਂ।
ਆਪੇ ਖਿੱਚਾਂ ਦਿੱਤੀਆਂ ਪਾ ਸਤਿਗੁਰ ਜੀ ਸਾਨੂੰ ਤੇਰੇ ਮਿਲਣ ਦਾ ਚਾਅ।
ਤੇਰੇ ਮਿਲਣ ਦਾ ਚਾਅ ਸਤਿਗੁਰ ਜੀ ਸਾਨੂੰ।
ਸਾਰੀ ਸੰਗਤ ਨੂੰ ਜੈ ਮਸਤਾਂ ਦੀ। ਆਪ ਹਜ਼ੂਰ ਸ਼ਹਿਨਸ਼ਾਹ ਕੁੱਲੀ ਵਾਲੇ ਮਸਤ ਕਲੰਦਰ ਭਗਤ ਸ਼ਾਹ ਜੀ ਦਰਬਾਰ ਜੇਤੇ ਵਾਲੀ ਦੀ ਮਿੱਠੀ ਯਾਦ ਵਿੱਚ ਪਹਿਲਾ ਸਮਰਪਿਤ ਉਰਸ ਸਮਾਗਮ ਮਨਾਇਆ ਜਾ ਰਿਹਾ ਹੈ। ਦਿਨ ਦੋ ਤਰੀਕ, ਦਿਨ ਬੁੱਧਵਾਰ ਦੋ ਹਜ਼ਾਰ ਪੱਚੀ, ਕਿਲ੍ਹਾ ਰੋਡ, ਵਾਰਡ ਨੰਬਰ ਦਸ, Phillaur ਵਿਖੇ ਮਨਾਇਆ ਜਾ ਰਿਹਾ ਹੈ। ਸੋ ਆਪ ਹਜ਼ੂਰ ਸ਼ਹਿਨਸ਼ਾਹ ਮੌਕੇ ਦੇ ਹਾਕਮ ਕ੍ਰਿਸ਼ਨ ਮੁਰਾਰੀ ਸ਼ਾਹ ਜੀ ਦੀ ਰਹਿਨੁਮਾਈ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਿੱਸਾ ਪਾਉਣ ਤਾਂ ਜੋ ਆਪ ਹਜ਼ੂਰ ਸ਼ਹਿਨਸ਼ਾਹ ਦੀਆਂ ਰਹਿਮਤਾਂ ਪ੍ਰਾਪਤ ਕਰ ਸਕਣ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।